ਸਾਡੀਆਂ ਭੈਣਾਂ ਵਿਚਾਰੀਆਂ ਬੁਟੀਕ ਤੋਂ ਆ ਕੇ ਤੇ ਹੁਣ ਇੱਥੇ ਲੱਗ ਗਈਆਂ ਨੇ। ਦੀਦੀ, ਇੱਕ ਭੈਣ ਆ ਸਾਡੀ, ਉਹਨਾਂ ਨੇ ਗੁੱਸੇ ਨਾਲ ਨਹੀਂ ਕਿਹਾ, ਵੈਸੇ ਹੀ ਉਹਨਾਂ ਨੇ ਕਿਹਾ, ਕਹਿੰਦੇ ਸੋਨੂ ਦੀਦੀ ਤੁਹਾਡੇ ਵਲੌਗ 'ਚ ਐਂ ਕਾਹਤੋਂ ਰਹਿੰਦੀ ਹੈ?
ਅਸੀਂ ਜਦੋਂ ਕੰਮ ਕਰਦੇ ਆ, ਥੱਕੇ ਹੁੰਨੇ ਆ, ਜੀ ਨਹੀਂ ਕਰਦਾ ਕਿਸੇ ਨਾਲ ਗੱਲ ਕਰਨ ਨੂੰ।
ਮਤਲਬ ਉਹਨਾਂ ਨੇ ਵੈਸੇ ਨਾਰਮਲ ਗੱਲ ਕੀਤੀ। ਚਲੋ ਉਹ ਕਹਿੰਦੇ ਦੀਦੀ ਤੁਸੀਂ ਮੇਰੇ ਕਮੈਂਟ ਦਾ ਗੁੱਸਾ ਨਾ ਕਰਿਓ। ਗੁੱਸਾ ਨਹੀਂ ਕੀਤਾ, ਅਸੀਂ ਵੈਸੇ ਗੱਲ ਕਰ ਰਹੇ ਹਾਂ ਵੀ ਕਈ ਵਾਰੀ ਆਪਾਂ ਨੂੰ ਸਮਝਣ 'ਚ ਗਲਤੀ ਲੱਗ ਜਾਂਦੀ।
ਚੱਲ ਇਹ ਤੇ ਉਹ ਗੱਲ ਹੋ ਗਈ, ਨਹੀਂ ਤੇ ਉਹ ਗੱਲ ਹੋ ਗਈ, ਨਾਲੇ ਕੁੱਟਿਆ ਤੇ ਨਾਲੇ ਕਿਤੇ ਰੋਣ ਨਹੀਂ ਦੇਣਾ ਹੈਗਾ ਵੀ ਜੇ ਗੱਲ ਵੀ ਕਿਤੇ ਗੁੱਸਾ ਵੀ ਨਾ ਕਰੀਏ ਅਸੀਂ।
ਨਹੀਂ ਨਹੀਂ, ਚੱਲ ਮੰਨ ਲਿਆ, ਉਹਨਾਂ ਨੇ ਇੰਨੀ ਗੱਲ ਕਹਿਤੀ ਤੇ ਫਿਰ ਅਸੀਂ ਕਿਹੜਾ ਸੱਚ ਦੱਸ ਦਾਂਗੇ ਅਸੀਂ ਵਲੌਗ 'ਚ ਕਿਉਂ ਰਹਿੰਦੇ ਆ।
ਆਹੋ।
ਕਹਿੰਦੇ ਉਹਨਾਂ ਦੇ ਵਲੌਗ 'ਚ, ਉਹਨਾਂ ਦੇ ਕਹਿੰਦੇ ਆਪਣੇ ਵਲੌਗ 'ਚ ਅਲੱਗ ਪਰਸਨੈਲਿਟੀ ਹੁੰਦੀ ਹੈ ਤੇ ਤੁਹਾਡੇ ਵਲੌਗ 'ਚ ਅਲੱਗ ਪਰਸਨੈਲਿਟੀ ਹੁੰਦੀ ਹੈ, ਤੇ ਕਈ ਵਾਰੀ ਦੀਦੀ ਹਨਾ ਇਦਾਂ ਹੁੰਦਾ।
ਸੋਨੂ ਕੇ ਰੂਪ ਅਨੇਕ।
ਸੋਨੂ ਕੇ ਰੂਪ ਅਨੇਕ ਸਹੀ। ਵੈਸੇ ਵੀ ਇੱਕ ਪਹਿਲਾਂ ਕਹਿੰਦੇ ਕਿਹਾ ਕਿ ਅਸੀਂ ਤੇ ਸੋਨੂ ਨੂੰ ਟਿੱਚ ਨਹੀਂ ਜਾਣਦੇ ਹੈਗੇ,
ਤੂੰ ਸਾਨੂੰ ਟਿੱਚ ਨਹੀਂ ਜਾਂਦੀ।
ਤੇ ਦੀਦੀ ਵੀ ਸਾਨੂੰ ਟਿੱਚ ਨਹੀਂ ਜਾਣਦੀ ਹੈਗੀ, ਠੀਕ ਹੈ। ਬਾਕੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਅਮਨ, ਫਿਰ ਪਾਣੀ ਪਾਣੀ ਰੱਖ, ਛੇਤੀ ਕਰ, ਪਿਆਜ਼
ਕਈ ਵਾਰੀ
ਕਿੰਨੀ ਕੋਲਡ ਡਰਿੰਕ
ਲਿਆ।
ਸੌ ਹਨਾ ਆਪਣਾ ਹੈ।
ਵੇ? ਕੋਲਡ ਡਰਿੰਕ ਦੀ ਹੈ।
ਪੀ ਲੈ ਤੂੰ, ਪੀ ਲੈ, ਚਾਹ ਨਹੀਂ ਪੀਣੀ?
ਆਪਣੀ ਕਿਸੇ ਹੋਰ ਨੂੰ ਪੀਣੀ।
ਮੈਂ ਚਾਹ ਧਰਾਂ।
ਜੇ ਲੱਸੀ ਉੱਤੋਂ ਕੌਫੀ ਪੀ ਸਕਦੇ ਨਾ, ਕੋਲਡ ਡਰਿੰਕ ਤੋਂ ਚਾਹ ਨਹੀਂ ਪੀ ਸਕਦੇ
ਕਿਹਦੇ ਉੱਤੋਂ?
ਛੇਤੀ ਕਰ, ਮੈਂ ਪਿਆਜ਼ ਲਿਆਵਾਂ।
ਲੱਸੀ ਦੇ ਉੱਤੋਂ।
ਹਾਂ, ਲੱਸੀ ਪੀਤੀ, ਲੱਸੀ ਦੇ ਉੱਤੋਂ ਅਸੀਂ ਕਾਫੀ ਪੀ ਲਈ, ਤਾਂ ਹੀ ਕੱਲ ਦੀ ਗੜਬੜ ਜੀ ਹੋਈ ਪਈ ਆ, ਕੰਮ ਖਰਾਬ ਹੋਇਆ ਪਿਆ ਸਾਰਾ, ਇੰਨਾ ਕੁ ਜ਼ਿਆਦਾ ਤੇਜ਼ਾਬ ਬਣਿਆ ਹੋਇਆ।
ਕਿਉਂਕਿ ਨਹੀਂ ਤੇ ਲੱਗਣੀ ਦੋ ਤਿੰਨ ਵਾਰ ਤੇ ਦਾਲ ਫੁੱਲਦੀ ਨਹੀਂ ਹੁੰਦੀ ਇਹ।
ਮੰਮੀ
ਨਹੀਂ, ਬਾਹਲੀ ਨਾ ਬਣਾਈ ਮੈਨੂੰ ਸਵੇਰੇ ਪਈ ਰਹਿੰਦੀ ਫਿਰ।
ਸਵੇਰੇ ਸਾਨੂੰ ਕਿਸੇ ਨੇ ਨਹੀਂ ਖਾਣੀ ਹੈਗੀ। ਸਾਡੇ ਆਲੂ ਦੇ ਪਰੌਂਠੇ ਵੀ ਪਏ, ਪਲੇਟਾਂ ਭਰੀਆਂ,
ਯਾਰ ਪੁੱਛ ਨਾ, ਚੀਸਾਂ ਪੈ ਰਹੀਆਂ ਨੇ।
ਕਿਉਂਕਿ ਅੱਜ ਸਾਡੇ ਬੁਟੀਕ ਤੇ ਬਹੁਤ ਜ਼ਿਆਦਾ ਸਾਡੇ ਕਸਟਮਰ ਆ ਗਏ ਸੀਗੇ ਤੇ ਉੱਥੇ ਸਾਨੂੰ ਬਹੁਤ ਬਹੁਤ ਟਾਈਮ ਲੱਗ ਗਿਆ।
ਨਹੀਂ ਨਹੀਂ, ਇਹ ਤੋਂ ਪਹਿਲਾਂ ਹੀ ਕਸਟਮਰਾਂ ਦਾ ਤਾਂ ਚੱਲ ਕੋਈ ਉਹ ਨਹੀਂ।
ਸਵੇਰੇ ਲੱਕ ਤਾਂ ਟੁੱਟ ਗਿਆ ਕਿਉਂਕਿ ਪਰੌਂਠੇ ਪਹਿਲਾਂ ਤਾਂ ਆਲੂ ਦੇ ਪਰੌਂਠੇ ਬਣਾਏ, ਫਿਰ ਉਹ ਖਾਦੇ, ਫਿਰ ਉਹ ਖਾ ਕੇ ਚੜ ਗਈ ਸੁਸਤੀ। ਦੀਦੀ ਮੇਰੇ ਨਾਲ ਗਈ ਬੁਟੀਕ ਤੇ ਕਿ ਚੱਲ ਆਪਾਂ ਵੀਡੀਓ ਬਣਾਉਂਦੇ ਆ, ਉੱਥੇ ਸੋਨੂ ਜਾ ਕੇ ਸੌਂ ਗਈ ਆਪ।
ਇਹ ਰਹਿਣ ਦੇ, ਪਿਆਜ਼ ਲਿਆ ਅਮਨ, ਸੱਚੇ ਨਹੀਂ ਛੱਡ, ਇਹਨੂੰ ਛੱਡ ਦੇ ਤੇ ਗਲਾਸ ਨੇ।
ਮੈਂ ਕਿਹਾ ਲਾਈਵ ਚੱਲਣ ਦਿਆ ਤੇ ਮੈਂ ਗਈ ਚੁੱਪ ਕਰਕੇ।
ਅੱਛਾ, ਲਾਈਵ ਦਾ ਤੈਨੂੰ ਨਹੀਂ ਪਤਾ ਲੱਗਿਆ?
ਮੈਂ ਕਿਹੜਾ ਫੋਨ ਚੁੱਕ ਕੇ ਵੇਖਿਆ ਸੀ।
ਤੇ ਇਹ ਕਹਿੰਦੀ ਲਾਈਵ ਚੱਲਣ ਦਿਆ ਕਿਤੇ, ਉੱਥੇ ਸੋਨੂ ਸੁੱਤੀ ਪਈ, ਮੈਂ ਵੀ ਬੈਠੀ। ਰੋਟੀਆਂ ਖਾ ਕੇ ਸਾਨੂੰ ਸੁਸਤੀ ਚੜ ਗਈ ਤੇ ਹੁਣ ਅਸੀਂ ਉੱਥੋਂ ਆਏ ਆ, ਥੱਕ ਗਏ ਅਸੀਂ, ਪੂਰਾ ਥੱਕੇ ਪਏ ਆ। ਤੇ ਹੁਣ ਮੈਂ ਲੱਗੀ ਆ ਚਾਹ ਧਰਨ ਹੈ ਹਨਾ, ਇਹ ਬਣਾ ਲੈਣੀ ਆ ਸਾਰਿਆਂ ਲਈ ਵਿੱਚ ਦੁੱਧ ਮਿਕਸ ਕਰਕੇ ਨਾ।
ਗਗਨ, ਕੌਫੀ ਬਣਾ, ਚਾਹ ਕੌਫੀ ਬਣਾ, ਚਾਹ ਕੌਫੀ ਦੂਜੀ ਲਿਆ।
ਦੂਜੀ ਨਹੀਂ,
ਇਹ ਤਾਂ ਮੁੱਕ ਗਈ, ਡੱਬਾ ਤਾਂ ਖਾਲੀ ਪਿਆ।
ਨਹੀਂ ਭਈ ਇਹੀ ਲਿਆਵਾਂ ਡੱਬਾ ਦੂਜਾ, ਉਹ ਵੀ ਪਿਆ।
ਕਿੱਥੇ ਪਿਆ?
ਜਿਹੜੀ ਅਸੀਂ ਕਾਫੀ ਮੰਗਾਈ ਸੀ ਨਾ, ਸੋਨੂੰ ਕਹਿੰਦੀ ਉਹੀ ਬਣਾ ਲੈ, ਇਹਦੇ ਚ ਦੁੱਧ 'ਚ ਹੀ ਬਣਾ ਲੈਣੀ ਆ, ਪਾਣੀ 'ਚ ਨਹੀਂ ਬਣਾਉਂਦੀ, ਦੁੱਧ 'ਚ ਜ਼ਿਆਦਾ ਟੇਸਟੀ ਲੱਗਦੀ ਆ, ਪਾਣੀ 'ਚ ਨਹੀਂ ਲੱਗਦੀ ਹੈਗੀ। ਤੇ ਹੁਣ ਇਹ ਬਣਾਉਂਦੇ ਨੇ ਰੋਟੀ। ਅਮਨ, ਜਿਹੜਾ ਸੋਨੂੰ ਚਾਹ ਨਾਲ ਸਿੱਧ ਕਾਉਣਾ, ਚਾਹ 'ਚ ਦੁੱਧ ਵਧੀਆ ਪਾ ਲੈਣੀ ਆ, ਚਾਹ 'ਚ ਦੁੱਧ ਵਧੀਆ ਪਾ ਕੇ ਬਣਾ ਲੈਣੀ।
ਔਰ ਰਾਤ ਨੂੰ ਕਾਫੀ ਬਣਾ ਲਾਂਗੇ ਆਪਾਂ, ਕੰਮ ਬਹੁਤ ਆ ਅੱਜ ਬੁਟੀਕ 'ਚ।
ਪਤਾ ਵਾ ਮੈਨੂੰ।
ਹਾਂ, ਮੈਂ ਅੱਜ ਵੀਡੀਓ ਨਹੀਂ ਕੋਈ ਸ਼ੂਟ ਕੀਤੀ ਅੱਜ ਫੇਰ।
ਹਾਂ, ਅੱਛਾ, ਆ ਵੀ ਇਹ ਕਰਦੀ ਕਰਦੀ ਰਹਿ, ਉਹਨਾਂ ਨੂੰ ਫੋਨ ਆ ਗਿਆ ਸਾਨੂੰ।
ਤੂੰ ਹਜੇ ਕੀਤੀ ਨਹੀਂ, ਮੈਂ ਤੇ ਇਹ ਕਰਦੀ ਕਰਦੀ ਰਹਿ ਗਈ।
ਚਲੋ ਜੀ, ਉਦੋਂ ਬਾਅਦ ਵਿੱਚ ਹੀ ਰਹਿ ਗਿਆ ਸਾਡਾ ਕੰਮ। ਚਲ ਕੋਈ ਗੱਲ ਨਹੀਂ, ਜੋ ਵੀ ਹੋਤਾ ਹੈ ਅੱਛੇ ਕੇ ਲਈ ਹੋਤਾ ਹੈ।
ਤੇ ਗਈ ਹੈ।
ਹਾਂ ਦੱਸੋ, ਬੋਲੋ।
ਕੁਛ ਨਹੀਂ, ਕੈਮਰੇ 'ਚ ਨਹੀਂ ਕਹਿਣਾ।
ਫੇਰ ਅੱਡ ਪਰਸਨੈਲਿਟੀ ਹੋ ਜਾਂਦੀ ਤੇਰੀ।
ਨਹੀਂ ਨਹੀਂ, ਕੈਮਰੇ 'ਚ।
ਸਵੇਰੇ ਫੋਨ ਆਇਆ ਦੀਦੀ, ਕਮਲ ਦੀ ਦਾ ਫੋਨ ਆਇਆ ਸੀ ਇੰਗਲੈਂਡ ਤੋਂ।
ਅਮਨ,
ਉਹ ਕਹਿ ਰਹੇ ਕਿ ਸਾਡੇ ਬੱਚੇ ਦੇ ਕਹਿੰਦੇ ਆਂਟੀ ਤੁਹਾਡੇ ਕੋਲ ਵੀ ਵੇਖ ਲਓ ਐਕਸਪਾਇਰ ਹੈਗਾ। ਮੈਂ ਸਾਡੇ ਨੂੰ ਕੋਈ ਜ਼ਿਆਦਾ ਐਕਸਪਾਇਰ।
ਮੈਂ ਕਿਹਾ
ਮੈਂ ਸਾਡਾ ਲਿਫਾਫਾ ਪੈਕਟ ਵੀ ਨੀ ਲੱਭਿਆ ਹੈਗਾ।
ਆਪਾਂ ਕਿਸੇ ਵੇਲੇ ਵੀਡੀਓ ਬਣਾਉਂਦੇ ਹਾਂ, ਆਪਣਾ ਧਿਆਨ ਨਹੀਂ ਹੁੰਦਾ, ਆਪਾਂ ਨੂੰ ਐ ਲੱਗਦਾ ਕਿ ਸ਼ਾਇਦ ਆਪਾਂ ਨੂੰ ਦਿਖਿਆ, ਅਗਲੇ ਨੂੰ ਵੀ ਨਹੀਂ ਦਿਖਣਾ ਹੈਗਾ।
ਉਹੀ ਤਾਂ ਗੱਲ ਹੈ। ਉਹ ਕਹਿੰਦੇ ਕਹਿੰਦੇ ਮੇਰੇ ਬੱਚੇ ਕਹਿੰਦੇ ਵੀ ਆਂਟੀ ਨੂੰ ਪੁੱਛ ਉਹ ਵੀ ਐਕਸਪਾਇਰ ਕਰ।
ਅਗਲਾ ਧਿਆਨ ਨਾਲ ਦੇਖਦਾ ਵੀਡੀਓ।
ਯਾਰ, ਸਾਡੇ ਐਕਸਪਾਇਰ ਉਦੋਂ ਪਤਾ ਲੱਗਦਾ ਜਦੋਂ ਬੰਦੇ ਨੂੰ ਟੱਟੀਆਂ ਆ ਜਾਂਦੀਆਂ।
ਹਾਂ ਵੀ ਐਕਸਪਾਇਰ ਨਮਕੀਨ ਖਾ ਲਿਆ ਤਾਂ ਕਰਕੇ।
ਫੇਰ ਆਪਾਂ ਮੁੜ ਕੇ ਕਹਿੰਦੇ ਐਕਸਪਾਇਰ ਹੋਣਾ ਤਾਂ ਹੀ ਲੂਜ਼ ਮੋਸ਼ਨ ਲੱਗ ਗਏ ਨੇ।
ਹਾਂ, ਐਕਸਪਾਇਰ ਨੂੰ ਤਾਂ ਅਸੀਂ ਵੈਸੇ ਕਦੀ ਸੀਰੀਅਸ ਨਹੀਂ ਲਿਆ ਹੈਗਾ। ਦੇਖ ਵੀ ਲਈਏ ਐਕਸਪਾਇਰ ਹੈ ਤਾਂ ਵੀ ਨਹੀਂ ਉਹ ਕਰਦੇ ਹੈਗੇ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਕਿੱਡੀ ਗੱਲ ਹੈ।
ਇਹ ਕਹਿੰਦੇ ਤੂੰ ਵੀ ਜਦੋਂ ਉੱਥੇ ਉਹ ਪੀਤਾ ਸੀ, ਮਾਝਾ ਪੀਤਾ ਸੀ।
ਕਿੱਥੇ?
ਆਹ ਪਤਾ ਨੀ ਕਿਤੇ ਡੋਸਾ ਖਾ ਰਿਹਾ, ਮਾਝਾ ਉਹਨੇ ਪੀ ਕੇ ਤੇ ਬਾਅਦ ਚ ਮੈਨੂੰ ਕਹਿੰਦਾ ਇਹ ਤੇ ਐਕਸਪਾਇਰ ਸੀ। ਮੈਂ ਕਿਹਾ ਹੁਣ ਕੀ ਫਾਇਦਾ, ਉਹ ਤੇ ਪੀ ਲਿਆ।
ਹਾਂ, ਹੁਣ ਤਾਂ ਪੀ ਲਿਆ। ਉਹੀ ਹੈ, ਸੋਨੂੰ ਫੋਨ ਆ ਗਿਆ ਈ।
ਗਗਨ ਲਾਈਟ ਲਾਈ।
ਚਰਨਜੀਤ ਦਾ ਫੋਨ ਆਇਆ।
ਅੱਛਾ, ਮੈਂ ਕਿਹਾ ਕਿਤੇ ਐ ਵੀ ਚਾਚੀ।
ਚਰਨਜੀਤ।
ਮੈਨੂੰ ਵੀ ਇੰਜ ਲੱਗਾ ਵੀ
ਹਾਂ, ਮੈਨੂੰ ਤਾਂ ਚਾਚੀ ਸੁਣਿਆ ਸੀ। ਸੋਨੂ ਨੂੰ ਦੇਖ ਕਿੱਡੀ ਆਪਣੇ ਉਹਦੀ ਅੰਗਰੇਜ਼ੀ ਸਮਝ ਆਉਂਦੀ ਆ ਆਈਫੋਨ ਦੀ।
ਮੈਂ ਬੋਲਦੀ ਹੋਈ ਅੰਗਰੇਜ਼ੀ ਆ, ਮੈਂ ਕਦੇ ਪੰਜਾਬੀ ਬੋਲੀ ਹੋਈ ਨਹੀਂ।
ਹੈਂ? ਹਾਂ, ਸੋਨੂੰ ਪੜ੍ਹੀ ਵੀ ਸ਼ੁਰੂ ਤੋਂ ਅੰਗਰੇਜ਼ੀ ਸਕੂਲ ਚ ਤੇ ਕਨਵੈਂਟ ਸਕੂਲ ਚ ਪੜ੍ਹੀ ਹੋਈ ਸੋਨੂੰ।
ਕਿਉਂ, ਅਨਪੜ੍ਹ ਆ ਮੈਂ? ਅਨਪੜ੍ਹ ਆ ਮੈਂ?
ਤੈਨੂੰ ਕਿਹਾ ਵੀ ਅਨਪੜ੍ਹ ਹੈ?
ਫਿਰ ਤੂੰ ਕਾਹਤੋਂ ਕਹਿ ਰਹੀ ਮੈਨੂੰ?
ਨਹੀਂ, ਮੈਂ ਕਿਹਾ ਵੀ ਸੋਨੂੰ ਨੂੰ ਅੰਗਰੇਜ਼ੀ ਬੋਲਣਾ ਪਸੰਦ, ਸੋਨੂੰ ਕਨਵੈਂਟ ਚ ਪੜ੍ਹੀ ਹੋਈ ਹੈ। ਇੱਧਰ ਤਰੀ ਆ ਅਰਹਰ ਦੀ ਦਾਲ, ਅਰਹਰ ਦੀ ਦਾਲ।
ਹਾਂ,
ਨਹੀਂ, ਚੌਲ ਵੀ ਭਿਉਣੇ ਨੇ ਸੱਚ, ਚੌਲ ਕਿੱਥੇ ਪਏ ਨੇ?
ਚੌਲ ਭਿਉਂ ਛੇਤੀ ਕਰ, ਚੌਲ ਬੋਰਾ ਲਿਆਂਦਾ ਜਿਹੜਾ ਭਿਉਣਾ।
ਕਿੱਥੇ ਰੱਖਿਆ ਸੀ ਅਮਨ ਕੱਲ?
ਪਤਾ ਨਹੀਂ ਇੱਥੇ ਕਮਰੇ 'ਚ ਰੱਖਿਆ, ਦੇਖੋ ਨਾ ਉਹ ਕਮਰੇ 'ਚ ਪਿਆ।
ਉਹ ਪਿਆ, ਉੱਥੇ ਹੀ ਪਿਆ ਪਾਣੀ ਦੇ ਥੱਲੇ।
ਉਹ ਪਿਆ, ਉਹ ਪਿਆ, ਉਹ ਪਿਆ। ਹਾਂ, ਸੋਨੂੰ ਕਹਿੰਦੀ ਪਾਣੀ।
ਤਿੰਨੇ ਕੈਮਰੇ ਚੱਲ ਰਹੇ ਨੇ।
ਅੱਛਾ, ਉਹਨਾਂ ਦਾ ਵੀ ਚੱਲ ਰਿਹਾ।
ਉਹਨਾਂ ਦਾ ਵੀ ਚੱਲ ਰਿਹਾ ਤੇ।
ਸੁਣ, ਤੈਨੂੰ ਵੀ ਪਛਤਾਵਾ ਹੋਇਆ ਅੱਜ ਨੇਲ ਪੇਂਟ ਲਾਉਣ ਦਾ ਦੋਨਾਂ ਹੱਥਾਂ।
ਮੈਂ ਪਾਗਲ ਹੋ ਗਈ।
ਕਿਹੜੀ ਖੁਸ਼ੀ ਚ ਪਾਗਲ ਹੋ ਗਈ?
ਬਸ ਕਦੇ ਕਦੇ ਦਿਮਾਗ ਪਾਗਲ ਹੋ ਜਾਂਦਾ, ਬੀਪੀ ਵੱਧ ਜਾਂਦਾ, ਫਿਰ ਦਿਮਾਗ ਪਾਗਲ ਹੋ ਜਾਂਦਾ।
ਨਹੀਂ, ਖੁਸ਼ੀ ਬਹੁਤ ਵੱਡੀ ਆ, ਪਰ ਅਜੇ ਦੱਸਣੀ ਨੀ, ਤੁਹਾਨੂੰ ਦੱਸਾਂਗੇ।
ਖੁਸ਼ੀ ਬਹੁਤ ਹੈ ਨਾ। ਲਓ ਜੀ, ਅਸੀਂ ਖਾਵਾਂਗੇ ਦਾਲ ਮੂੰਗੀ ਮਸਰਾਂ ਦੇ ਕਾਲੇ ਛੋਲੇ ਖਾਵਾਂਗੇ ਅਸੀਂ।
ਬਣਾਏ ਨਹੀਂ ਅਜੇ।
ਤੜਕਾ ਤਿਆਰ ਬਣਾ ਦਾਂਗੇ, ਕੋਈ ਆ ਗਏ ਜੀ। ਆ ਗਏ ਜੀ।
ਈ ਸਟੈਂਡ ਅਪ।
ਮੁਬਾਰਕਾਂ।
ਯੇ ਲੈ ਮੱਧੂ, ਮੱਧੂ।
ਸਾਡੇ ਘਰੇ ਖੁਸ਼ੀ ਆ ਗਈਆਂ।
ਫਤਿਹ ਨੂੰ ਤੁਹਾਡੀ ਗੱਡੀ 'ਚ ਆ ਜਾਂਗੇ ਨਾ, ਰੋਕੀ ਏਦਾਂ ਕਰਕੇ।
ਫਤਿਹ ਨੂੰ ਅੰਦਰ ਕਰ
ਮੁਬਾਰਕਾਂ।
ਮੇਰੇ ਭਾਈ ਦਾ ਸੁਪਨਾ ਪੂਰਾ ਹੋ ਗਿਆ ਅੱਜ।
ਬਹੁਤ ਮੁਬਾਰਕਾਂ।
ਮੈਂ ਤੇ ਕੁੰਦਰ ਕਹਿੰਦਾ ਨਾ
ਬਹੁਤ ਬਹੁਤ ਮੁਬਾਰਕਬਾਦ ਭੈਣ ਜੀ।
ਪਾਪਾ ਚਲੋ ਮਾੜਾ ਕੇ ਜਾਣਗੇ।
ਮੈਨੂੰ ਪਾਸਪੋਰਟ ਕੱਢ ਕੇ ਆ।
ਤੂੰ ਤੇ ਡੱਬੂ ਘਰੇ ਰਹੋਗੇ।
ਹਾਂ, ਮੰਮੀ ਨੂੰ ਜਾਣਗੇ, ਮੰਮੀ ਨੂੰ ਜਾਣਗੇ।
ਹਾਂ, ਤੂੰ ਤੇ ਡੱਬੂ ਘਰੇ ਰਹੋ, ਕੋਈ ਗੱਲ ਨਹੀਂ।
ਚਿਲ ਚਿਲ। ਉਧਰ ਦੇਖੋ ਕਮਲਾ ਹੋਇਆ ਫਿਰਦਾ ਉਹਦੇ ਨਾਲ।
ਹਾਏ ਫਤਿਹ। ਉਧਰ ਵੇਖ, ਉਧਰ ਉਹਨੇ ਹੋਰ ਹੀ ਲਾ ਰੱਖਿਆ ਆਪਦਾ ਹੀ ਕੰਮ।
ਪਤਾ ਨਹੀਂ ਉਹਨੇ ਕੀ ਕੀ ਗਾਣੇ ਚਲਾਏ ਪਤਾ ਲੈ ਸੁਣਾਉਣ ਲੱਗਾ ਤੁਹਾਨੂੰ ਕੁਛ, ਸੁਣੋ ਤਾਂ ਸਹੀ, ਸੁਣਾਉਣ ਲੱਗਾ ਤੁਹਾਨੂੰ।
ਮੈਂ ਸੁਣਾਣਾ ਹੁਣ ਤੁਹਾਨੂੰ ਕੁਛ ਕਦੋਂ ਦਾ ਲੱਗੇ।
ਉਹ ਸੁਣੀ
ਹੈਲੋ।
ਸੁਣੀ ਸੁਣੀ ਸੁਣੀ।
ਕੀ ਦੇਖਦਾ ਜਾਣਾ
ਮੁਬਾਰਕਾਂ ਕੁਲਵੰਦਰ ਸਿੰਘ, ਮੁਬਾਰਕਾਂ। ਤੁਸੀਂ ਤਾਂ ਯਾਰ ਜੰਗ ਜਿੱਤਿਆ, ਜੰਗ ਹੈ ਹੈ।
ਹੁਣ ਪਤਾ ਨਹੀਂ ਕਿ ਇੰਨਾ ਅਜੀਬ ਜਿਹੀ ਫੀਲਿੰਗ ਹੁੰਦੀ, ਸਮਝ ਨਹੀਂ ਆਉਂਦੀ ਕਿੱਦਾਂ
ਅਜੀਬ ਫੀਲਿੰਗ ਤਾਂ ਹੋ ਰਹੀ ਕਿ ਆਪਾਂ
ਲਿਆਓ ਜੀ, ਮੂੰਹ ਮਿੱਠਾ ਕਰਾਓ।
ਅੱਜ ਸੱਪ ਫੜਿਆ ਅੱਜ ਅਸੀਂ ਉੱਥੋਂ।
ਸਰਪ੍ਰਾਈਜ਼ ਤੁਹਾਨੂੰ ਬਾਅਦ ਚ।
ਮੈਂ ਕਿਤੇ ਜਾ ਰਿਹਾ ਸੀ, ਮੈਂ ਜਾ ਰਿਹਾ ਸਰੀਆ ਮੈਂ ਮਾਰਿਆ ਉਹਦੇ।
ਹਾਏ ਨਾ ਫਤਿਹ, ਤੂੰ ਨਾ ਪੰਗੇ ਲਿਆ ਕਰ।
ਉਰੇ ਸੀਗਾ ਬੁਟੀਕ ਅੱਗੇ ਸੱਪ।
ਕਿੱਡਾ ਗਈ?
ਪਤਲਾ ਜਿਹਾ ਸੀਗਾ, ਤੇਰੇ ਕਿ ਜਿੱਡਾ ਸੀ।
ਮੈਨੂੰ ਚੁੰਨੀ ਨਹੀਂ ਮਿਲੀ।
ਇਹ ਤੁਸੀਂ ਕਹੋਗੇ ਵਧਾਈਆਂ ਕਾਹਦੀਆਂ, ਤੁਹਾਨੂੰ ਬਾਅਦ ਚ ਦੱਸਾਂਗੇ ਸਰਪ੍ਰਾਈਜ਼।
ਇਹ ਸਰਪ੍ਰਾਈਜ਼ ਬਹੁਤ ਵੱਡਾ ਤੁਹਾਡੇ ਲਈ।
ਦੋ ਲੱਡੂ ਧਰਿਆ ਕਰੋ।
ਮੈਨੂੰ ਤੇਰਾ ਸੂਟ ਤੇਰੇ ਸਪੈਲ ਲੈ।
ਲਓ ਜੀ, ਲਓ ਸਰ।
ਤੁਸੀਂ ਕਰੋ, ਖਾਓ। ਭਾਈ ਤੈਨੂੰ ਪਤਾ।
ਇਹਨੂੰ ਹੀ ਪਤਾ ਹੋਵੇ ਕਿਹੋ ਜਿਹਾ ਹੁੰਦਾ ਉਤਰਿਆ।
ਮੰਮੀ ਹੁਣੀ।
ਮੰਮੀ ਹੁਣੀ ਘਰੇ।
ਦਮੋ ਲਓ।
ਲਓ ਜੀ, ਤੁਸੀਂ ਵੀ ਕਰੋ ਮੂੰਹ ਮਿੱਠਾ ਸਾਰੇ।
ਇਹ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ, ਅਗਲੇ ਤੋਂ ਅਗਲੇ ਵਲੌਗ 'ਚ ਦੱਸਾਂਗੇ ਕਿ ਮੂੰਹ ਮਿੱਠਾ ਕਿਉਂ ਕੀਤਾ ਸੀ।
ਹਾਂ।
ਕਿੰਨਾ ਮਿੱਠਾ ਲੱਡੂ ਨਾ, ਲੱਡੂ ਕਿੰਨਾ ਮਿੱਠਾ ਹੈ।
ਹੂੰ ਹੂੰ।
ਮਿੱਠਾ ਕਰਕੇ ਪਾਣੀ ਲੈ ਗਿਆ ਨਾ ਮਾਰ।
ਕੀ?
ਮੈਂ ਨਹੀਂ ਖਾਣਾ ਕਹਿੰਦਾ।
ਸਹੀ ਗੱਲ ਹੈ, ਬਹੁਤ ਮਿੱਠਾ ਹੈ।
ਲੈ ਮੰਮੀ।
ਕਾਗਜ਼ ਲੱਗੀ।
ਦਮੂ, ਪਾਣੀ ਲਿਆ ਦੇ ਮਾਸੀ ਹੋਰਾਂ ਨੂੰ। ਅਟੈਕ ਹੋ ਗਿਆ ਮੈਂ
ਆਈ ਹੁਣ ਇਹ ਵਲੌਗ ਛੱਡ ਦੋ ਖੈੜਾ ਇਹਨਾਂ ਦਾ।
ਹਾਂ, ਤੁਸੀਂ ਇਹ ਹੁਣ ਛੱਡ ਦਿਓ।
ਤੁਸੀਂ ਉੱਥੇ ਵਲੌਗ
ਆਪਣੇ ਕੰਮ ਤੇ ਧਿਆਨ ਦਾ। ਇੱਧਰ ਸਾਡੀ ਮੰਮੀ ਅੱਜ ਕਮਾਂਡੋ।
ਸਾਡੇ ਜੋਗੇ ਰਹਿਣ ਦੋ ਭਰਾਵਾ।
ਅੱਜ ਸਾਡੀ ਮੰਮੀ ਕਮਾਂਡੋ ਬਣੀ ਹੋਈ ਹੈ।
ਮੰਮੀ ਇਹ ਗਾਣੇ ਵੀ ਮੰਮੀ ਤਾਂ ਸਾਵਾ
ਗੰਨ ਵੀ ਬੜੀ ਤਗੜੀ ਗੋਲਾ ਬਾਈ ਵੀ।
ਗੰਨ ਵੀ ਛੋਟੀ ਨਹੀਂ, ਵੱਡੀ ਨਹੀਂ, ਸਿੱਧੀ ਐਡੀ।
ਬਿਨ ਲਾਦੇਨ ਦੀ ਭੈਣ ਬਣੀ।
ਸਹੀ ਗੱਲ ਹੈ।
ਲੈ।
ਅੱਗੇ ਕੱਲ ਵਧੀਆ ਬੰਨਿਆ ਜੂੜੇ ਦੇ ਨਾਲ। ਆਹ ਵੇ ਇੱਧਰ ਦੇ, ਇੱਧਰ ਆਪਣੀ ਲੱਗੀ।
ਦੇਖੋ ਸਾਡੇ ਘਰੇ ਕੀ ਬਣਦਾ, ਦੇਖੋ। ਅੱਜ ਸਿਰ ਧੋਤਾ ਹੈ ਅੱਜ ਮੰਮੀ, ਜਦੋਂ ਦਾ ਮੀਂਹ ਪੈਂਦਾ ਕਿਤੇ ਸਿਰ ਧੋਂਦੀ, ਕਿਤੇ ਨਹਾਉਂਦੀ।
ਦੇਖ ਦੇਖ ਦੇਖ।
ਛੱਡ ਛੱਡ ਛੱਡ, ਮਾਸੀ ਦੇਖਿਓ।
ਹੁਣ ਤਾਂ ਭਾਈ ਮੈਂ ਨਾ ਆਪਾਂ ਚੰਗੀ ਤਰ੍ਹਾਂ ਚੱਲਦੇ ਆਪਾਂ ਰਾਮ।
ਹੁਣ ਆਏ ਹੋ ਤੁਸੀਂ ਹੁਣ।
ਹੋਰ ਕੰਮ ਨੂੰ ਕੀ ਕਰੀਏ?
ਜਿਹੜਾ ਕੰਮ ਹੈ ਇਹਨੂੰ ਦੱਸ ਦੇ ਲੈ।
ਉਹ ਕੰਮ ਇਹਦੇ ਕਰਨ ਵਾਲੇ ਨਹੀਂ ਨਾ ਹੈਗੇ।
ਫਿਰ ਸਵੇਰੇ ਚੱਲਦੇ ਆ, ਇਸ ਟਾਈਮ ਤੇ ਨਹੀਂ ਵੇਖਿਆ ਜਾਂਦਾ।
ਕਹਿੰਦੀ ਓੜਲੀ ਨਾ।
ਸਵੇਰੇ ਸਾਰਾ ਦਿਨ ਲੰਘ ਜਾਂਦਾ ਯਾਰ, ਬੁਟੀਕ ਕਰਕੇ ਪਾਸੇ ਜਾਇਆ ਨੀ ਜਾਂਦਾ।
ਆਪਾਂ ਵੀ ਆਵਾਂਗੇ।
ਇਸ ਟਾਈਮ ਤਾਂ ਵਿਚਾਰੇ ਉਹ ਵੀ ਭੱਜਣ ਦਾ ਟਾਈਮ ਹੁੰਦਾ ਉਹਨਾਂ ਦਾ, ਕੀ ਵੇਖਣਾ।
ਉਹ ਤਾਂ ਠੀਕ ਵੀ ਨਹੀਂ ਹੈਗਾ ਦੀਪੂ ਮੇਰਾ ਤਾਂ। ਕਹਿੰਦਾ ਮੈਂ ਬਿਮਾਰ ਹੋਇਆ ਤੇ ਸੰਦੂਰ ਦੇ ਦਵਾਈ ਲੈਣਾ। ਉਹ ਤਾਂ ਸੱਚੀ ਨੇ ਦਿਖਾਉਣੇ ਨੇ ਆਪਾਂ ਨੂੰ ਤਾਂ।
ਪੀਜ਼ਾ ਖਰਾਬ ਕੀਤਾ ਇਹਦੇ ਨਾਲ ਤਾਂ ਰਾਜਾ ਸਾਡਾ ਲਵਾ ਦਿੰਦਾ।
ਗਲਤੀ ਕੀਤੀ ਰਾਜੇ ਨੇ।
ਹੋਰ।
ਲਵਾ ਦਿੰਦਾ।
ਗਗਨ ਦਾ ਲਵਾ ਦਿੰਦਾ।
ਮੇਰਾ ਤਾਂ ਨਹੀਂ ਲਵਾਇਆ, ਜਿਹੜੀਆਂ ਅੱਗ ਲੱਗਣੀਆਂ।
ਲਵਾਇਆ ਲਵਾਇਆ ਦਾ ਸੀ ਨੇ।
ਪੰਜ ਰਿਫਿਊਜ਼ਲਾਂ ਆਈਆਂ ਸੀ ਉਹ।
ਆ ਤੈਨੂੰ ਗਾਣਾ ਅਮਨ ਦੇ ਨਾਮ ਤੋਂ ਕੰਬਦੇ ਨੇ, ਅਮਨ ਦੇ ਵਿੱਚ ਝਾਂਕਦੇ ਥੋਕੇ।
ਮੰਮੀ ਦੀ ਕਿਹੜੀ?
ਸਹੀ ਗੱਲ ਆ, ਠੋਕੇ ਨਹੀਂ ਸੀ ਕੱਲ ਕੱਲ।
ਇਹ ਕੱਲ ਵਾਲੀ ਗੱਲ ਨੂੰ ਲੈ ਕੇ ਬੈਠੇ।
ਵੇਖਾ ਆਈ ਦਾ ਲਾਈਵ ਹੋਈ ਸਿਮੂ ਦਾ ਫੋਨ ਆ, ਸਿਮੂ ਆਈ ਫੋਨ ਇਹਨੂੰ ਫੜਾਤਾ ਤੇ ਸਿਮੂ ਨੇ ਕਹਿੰਦਾ ਕੱਲ ਪੰਗਾ ਪੈ ਗਿਆ ਸੀ ਇੱਥੇ। ਕਹਿੰਦੀ ਕੀ ਹੋਇਆ? ਕਹਿੰਦਾ ਰੌਲਾ ਪੈ ਗਿਆ ਸੀ ਪਾਣੀ ਦਾ। ਕਹਿੰਦੀ ਫਿਰ ਕੀ ਹੋਇਆ? ਕਹਿੰਦਾ ਉਹ ਤੇ ਫਿਰ ਸਾਡੀ ਅਮਨ ਨੇ ਸਾਰੇ ਹੀ।
ਤੂੰ ਵੀ ਠੋਕਿਆ ਕਰ।
ਇਹ ਜਦੋਂ ਆਉਂਦੇ ਕੋਈ ਇਹ ਆਪਣਾ ਨਾਚ ਗਾਣਾ ਸ਼ੁਰੂ ਕਰ ਲੈ, ਇਹ ਦੋਨੇ ਲੜ ਲੜ ਮਰ ਗਏ। ਹੋਲਸੇਲਰ ਮੇਰੇ ਕੋ ਖੜਾ, ਮੈਂ ਇਹਨਾਂ ਨੂੰ ਹਟਾਵਾਂ ਕਿ ਉਹਨੂੰ ਸਮਾਨ ਦਿਖਾਵਾਂ?
ਨਾਲ ਬਸ ਕੀ ਲਾਓਗੇ, ਨੀਚੇ ਟਾਂਪੜੀ ਮਾਰ ਕੇ ਲੇਖਾ ਕੱਢੀ ਜਾਵੇ। ਆ ਕਿਸਕਾ ਮੈਂ ਕਰੂੰਗਾ ਜਾ।
ਚਲੋ, ਅੱਜ ਸਾਡੀ ਸਬਜ਼ੀ ਲੇਟ ਹੋ ਗਈ, 7 ਵਜੇ। ਵੈਸੇ ਅੱਜ ਭੁੱਖ ਨਹੀਂ ਹੈਗੀ, ਪਤਾ ਨਹੀਂ ਕਾਹਤੋਂ। ਸਾਨੂੰ ਨਹੀਂ ਹੈਗੀ, ਬਾਕੀਆਂ ਨੂੰ
ਆਪਾਂ ਨੂੰ ਹੈਗੀ
ਹਾਂ। ਇਹਦੇ ਵਿੱਚ ਪਾ ਟਮਾਟਰ ਨੇ ਨਾ।
ਹਾਂ, ਪਿਆਜ਼ ਘੱਟ ਆ।
ਹੂੰ।
ਪਿਆਜ਼ ਘੱਟ ਲੱਗਦੇ ਨੇ।
ਘੱਟ ਨੇ। ਕਿੰਨੇ ਕਿੰਨੇ ਛੋਲੇ ਦੇ ਦੋ। ਆ ਪ੍ਰਸ਼ਾਦ ਵੀ ਪਿਆ ਸੀ।
ਹੁਣ ਪ੍ਰਸ਼ਾਦ ਨਾ ਫਿਰ ਪ੍ਰਸ਼ਾਦ
ਹਾਂ, ਵਿੱਚ ਰੱਖ ਦਿੰਦੀ ਹਾਂ ਮੈਂ। ਲੋ ਗਾਇਸ, ਅਸੀਂ ਹੁਣ ਲੱਗੇ ਆ ਬਣਾਉਣ ਛੋਲੇ। ਚਾਰ ਹੀ ਟਮਾਟਰ ਪਾ ਲੈਣੇ ਆ। ਪਿਆਜ਼ ਠੀਕ ਨੇ ਜਿੰਨੇ ਕੁ ਹੈਗੇ, ਜਿੰਨੇ ਕੁ ਹੈਗੇ ਬਸ ਠੀਕ। ਇਹ ਤੋਂ ਬਾਅਦ ਸਾਡੀ ਸਲਾਹ ਬਣਦੀ ਸੁਨਾਮ ਜਾਣ ਦੀ। ਸਬਜ਼ੀ ਨੂੰ ਤੜਕਾ ਲਾ ਦਿੰਦੇ ਆ, ਰੋਟੀ ਖਾ ਲੈਣੀ ਆ ਉਹਨਾਂ ਨੇ, ਫਿਰ ਦੇਖਦੇ ਆਪਾਂ ਚੱਲਦੇ ਆ। ਲੈ ਨੀ ਮੈਂ ਨਵੀਂ ਕਰ ਨਾਲ ਕੱਟ ਕੇ ਵੇਖਾਂ। ਅੱਜ ਸਾਰਾ ਦਿਨ ਬਹੁਤ ਬਿਜੀ ਵੀ ਲੰਘਿਆ ਤੇ ਵਿਹਲੇ ਵੀ ਲੰਘਿਆ।
ਇਹ ਸਿਲੰਡਰ ਤਾਂ ਚੱਲਦਾ ਹੀ ਨਹੀਂ।
ਇਹ ਵਾਲਾ ਨਹੀਂ, ਇੱਧਰ ਬਸ ਰੱਖੋ। ਅਸੀਂ ਡੀ ਮਾਰਟ ਚ ਲਿਆਂਦੇ ਨੇ ਫਤਿਹ ਨੂੰ ਪਤਾ ਹੈ।
ਸਾਡੇ ਕੋਲ ਵੀ ਸਾਡੇ ਕੋਲ ਵੀ ਐਸੇ।
ਤੁਸੀਂ ਵੀ ਉੱਥੇ ਲਿਆਂਦਾ ਨਾ? ਅੜੀ, ਆਹ ਸਿਲੰਡਰ ਹੁਣੇ ਲਾਇਆ ਸੀ, ਮੈਨੂੰ ਤਾਂ ਛੇਤੀ
ਦਾਦੀ, ਟੂਟੀ ਬੰਦ ਕਰਿਓ।
ਛੇਤੀ ਖਤਮ ਹੋ ਗਿਆ। ਆਪਣੇ ਤਾਂ ਯਾਦ ਵੀ ਨਹੀਂ ਰਹਿੰਦਾ ਹੈਗਾ, ਦਿਮਾਗ 'ਚ ਵੀ ਨਹੀਂ ਰਹਿੰਦਾ।
ਪਤਾ ਨੀ ਕਿਉਂ ਲਾਇਆ।
ਹੋਰ ਮੈਨੂੰ ਤਾਂ ਲੱਗਦਾ ਵੀ ਹੁਣੇ ਹੀ ਲਾਇਆ ਸੀ ਇਹ, ਐਡੀ ਛੇਤੀ ਖਤਮ ਹੋ ਗਿਆ। ਲਾਈਟ ਆ ਰਹੀ ਹੈ ਨਾ? ਹਾਏ ਰੱਬ ਤੇਰਾ ਤਰਸ ਨਹੀਂ ਕਰਨ ਦਿਆ, ਮੀਂਹ ਹਟਣ ਹੀ ਨਹੀਂ ਦਿਆ। ਕਹਿੰਦੇ ਦੁਨੀਆ ਦੇ ਜਿੰਨੇ ਪਾਪ ਹੁੰਦੇ ਨੇ ਕੁਛ ਹੋਣੇ ਬਸ। ਹਾਂ, ਤੇ ਪਰ ਰੱਬ ਗਰੀਬਾਂ ਰਾਹੀਂ ਨਾ ਨਾ ਕੱਢੇ ਪਾਪ, ਤਰਸ ਆਉਂਦਾ ਵੇਖ ਕੇ, ਦੇਖਿਆ ਨਹੀਂ ਜਾਂਦਾ ਲੋਕਾਂ ਨੂੰ ਰੋਂਦਿਆਂ ਨੂੰ। ਦਮੂ ਕਿੱਥੇ ਆ? ਦਾਲ ਉਹਦੇ ਚ ਤਾਂ ਮੈਨੂੰ ਲੱਗਦਾ ਦਾਲ ਪਾ ਕੇ ਰੱਖੀ ਆ। ਸਾਡੇ ਘਰ ਦੇ ਬਹੁਤ ਪੁੱਠੇ ਕੰਮ ਕਰਦੇ ਆ।
ਉਹ ਕਹਿੰਦੀ ਅਮਨ ਮੈਨੂੰ ਤੁਸੀਂ ਉਹ ਨਹੀਂ ਭੇਜਿਆ ਆਧਾਰ ਕਾਰਡ, ਵੀ ਮੈਨੂੰ ਇਸ ਨੰਬਰ ਸੈਂਡ ਕਰ ਦੋ ਤੇ ਉਹੀ।
ਅਸੀਂ ਨਾ ਨਵਾਂ ਮਸਾਲਾ ਲੈਣ ਤਾਂ ਡੀ ਮਾਰਟ ਚੋਂ, ਉਹ ਇੰਨਾ ਅਜੀਬ, ਪਤਾ ਨਹੀਂ ਉਹਦਾ ਲਿਆਂਦਾ ਸ਼ਾਇਦ ਐਵਰੈਸਟ ਦਾ, ਉਹਦਾ ਇੰਨਾ ਅਜੀਬ ਟੇਸਟ ਹੈ ਨਾ ਮਸਾਲੇ ਦਾ। ਲੈ ਵੀ ਅਸੀਂ ਦੋ ਡੱਬੀਆਂ ਇਕੱਠੀਆਂ ਆਂਦੀਆਂ। ਹੁਣ ਸਾਨੂੰ ਸਮਝ ਨਹੀਂ ਆਉਂਦੀ ਇਹਨਾਂ ਦੋ ਡੱਬੀਆਂ ਦਾ ਕੀ ਕਰਾਂਗੇ। ਸਾਰੀ ਦਾਲ ਦਾ ਰਾਤੀ ਟੇਸਟ ਖਰਾਬ ਕਰਤਾ ਨੇ। ਦਮੂ ਕੁਛ ਨਹੀਂ, ਮੇਰੀ ਗੱਲ ਦਾ ਰਿਸਪੌਂਸ ਵੀ ਨਹੀਂ ਕਰਨ ਦੀ। ਦਮੂ ਚੁੱਪਚਾਪ ਮੈਨੂੰ ਸੁਣਨਾ ਚਾਹੁੰਦੀ ਹੈ ਬਸ। ਹੈ ਦਮੂ?
ਹੂੰ।
ਕੀ ਹੂੰ? ਇਹਦੇ ਉਹ ਕਿੱਥੇ ਨੇ?
ਹੈਂ?
ਮੈਨੂੰ ਕੀ ਪਤਾ।
ਤੇ ਗਾਇਸ, ਤੁਸੀਂ ਦੇਖਿਆ ਨਾ, ਦੀਦੀ ਦਾ ਪਰਸ ਉੱਥੇ ਰਹਿ ਗਿਆ ਸੀਗਾ, ਪਰ ਚਲੋ ਸ਼ੁਕਰ ਹੈ ਵਾਹਿਗੁਰੂ ਦਾ ਵੀ ਸਾਨੂੰ ਪਰਸ ਮਿਲ ਗਿਆ। ਤੇ ਮੈਂ ਉਦੋਂ ਦੀ ਜਦੋਂ ਡੀਮਾਰਟ ਗਏ ਸੀ, ਉਦੋਂ ਬਹੁਤ ਟਰੈਵਲ ਕਰ ਲਿਆ ਤੇ ਮੇਰੀ ਉਦੋਂ ਦੀ ਹਾਲਤ ਖਰਾਬ ਹੈ। ਮੇਰਾ ਸਿਰ ਵੀ ਦਵਾਈ ਖਾਣੀ ਠੀਕ ਹੋ ਜਾਂਦਾ, ਫਿਰ ਦਰਦ ਕਰਨ ਲੱਗ ਜਾਂਦਾ, ਖਾਂਦੀ ਹਾਂ ਠੀਕ ਹੋ ਜਾਂਦਾ, ਫਿਰ ਦਰਦ ਕਰਨ ਲੱਗ ਜਾਂਦਾ, ਐਂ ਚੱਲੀ ਜਾ ਰਿਹਾ ਕੰਮ। ਹਾਏ, ਮੈਨੂੰ ਸਾਹਮਣੇ ਦੀਆਂ ਚੀਜ਼ਾਂ ਵੀ ਲੱਭਣ ਡਈਆਂ। ਹੁਣ ਮੈਨੂੰ ਇਹਦਾ ਢੱਕਣ ਨਹੀਂ ਲੱਭਣ ਦਿਆ।
ਲਾਲ ਰਬੜ ਬੈਂਡ ਇਹਦਾ ਢੱਕਣ ਫਰਿੱਜ 'ਚ ਪਿਆ।
ਹੈ? ਫਰਿੱਜ 'ਚ ਕੀ ਕਰਦਾ ਦੱਸ ਇਹਦਾ ਢੱਕਣ?
ਕੀ ਹੋਣੀ ਚਾਹੀਦੀ।
ਇਹ ਤੇ ਪਿਆ ਸੀ ਫਰਿੱਜ, ਢੱਕਣ ਵੀ ਫਰਿੱਜ 'ਚ ਪਿਆ। ਦੇਖ ਲਓ ਗਾਇਸ। ਓਏ, ਕਿਹੜਾ ਦਿਆ ਗਾਲਾਂ ਕੱਢਣ।
ਅੱਧਾ ਸੋਨੀ ਕਿੰਨਾ ਸੀ?
ਓਹੋ, ਇੰਨੀ ਜ਼ੋਰ ਨਾਲ ਵੱਜੀ ਨਾ ਸੱਚੀ ਦਮਨ ਨੁੱਕਰ।
ਮੇਰੀ ਕੀ ਗਲਤੀ ਹੈ? ਮੈਨੂੰ ਕਿਉਂ ਬੋਲ ਰਹੇ ਹੋ?
ਓਹੋ ਹੋ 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 ਹੋ, ਜੀ ਕਰਦਾ ਭਾਈ ਮਾਰਾਂ ਫਰਿੱਜ ਚੱਕ ਕੇ ਪਰੇ। ਅੱਜ ਪਹਿਲਾਂ ਸਾਰੇ ਕੱਪੜੇ ਧੋਤੇ, ਅਜੇ ਅੱਧੇ ਰਹਿ ਗਏ, ਕਿਉਂਕਿ ਮੀਂਹ ਕਦੀ ਆ ਜਾਂਦਾ, ਕਦੀ ਤੁਰ ਜਾਂਦਾ, ਆ ਜਾਂਦਾ, ਤੁਰ ਜਾਂਦਾ। ਵਿਹੜਾ ਧੋਣ ਲੱਗੀ, ਧੋਂਦੀ ਧੋਂਦੀ ਨੇ ਛੱਡਤਾ। ਮੈਂ ਕਿਹਾ ਛੱਡ ਪਰੇ, ਮੇਰਾ ਮੂਡ ਨਹੀਂ ਕੀਤਾ ਹੈਗਾ ਧੋਣ ਦਾ। ਚਲੋ, ਸਾਰੇ ਪਾਸੇ ਨੁਕਸਾਨ ਹੋ ਰਿਹਾ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਤੇ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ ਉਹਦਾ ਤਾਂ ਕੋਈ ਹੱਲ ਨਹੀਂ। ਇਹਦਾ ਬੜਾ ਸੁੱਖ ਆ ਮੈਨੂੰ, ਗਿਫਟ ਮਿਲਿਆ ਸੀਗਾ ਮੈਨੂੰ।
ਕਿਉਂ, ਇਹ 'ਚ ਸੁੱਖ ਵਾਲੀ ਕੀ ਗੱਲ ਹੈ?
ਹੂੰ।
ਸੁੱਖ ਵਾਲੀ ਕੀ ਗੱਲ ਹੈ?
ਸੁੱਖ ਇਹ ਆ ਕਿ ਆਹ ਮਿੰਟ 'ਚ ਵਿੱਚੋਂ ਕੱਢੋ ਤੇ ਹੋ ਜਾਂਦਾ, ਜ਼ਿਆਦਾ ਤਾਮਝਾਮ ਨਹੀਂ ਕਰਨਾ ਪੈਂਦਾ ਇਹ 'ਚ। ਇਹ ਤੂੰ ਨਹੀਂ ਸਮਝ ਸਕਦੀ, ਜਿਹੜਾ ਬੰਦਾ ਰਸੋਈ 'ਚ ਕੰਮ ਕਰਦਾ ਉਹੀ ਸਮਝ ਸਕਦਾ। ਅੱਜ ਤੋਂ ਹੀ ਮੇਰੀ ਹਾਲਤ ਵੇਖ ਧਿਆਨੇ ਕਿਹੋ ਜਿਹੀ ਹੋਈ ਪਈ ਹੈ। ਅੱਜ ਪਤਾ ਮੈਨੂੰ ਬਿਮਾਰਾਂ ਵਾਂਗ ਨਾ ਫੀਲ ਹੋ ਰਿਹਾ, ਮੇਰਾ ਦਿਲ ਨਹੀਂ ਲੱਗਣ ਦਿਆ ਅੱਜ। ਲਓ ਜੀ, ਆਹ ਸੌਖਾ ਤਾਂ ਮੂੰਹ ਇਹਦਾ ਸਮਝ ਸਕਦੀ ਹਾਂ, ਤੂੰ ਨਹੀਂ ਇਹ ਸੁੱਖ ਕਦੀ ਸਮਝ ਸਕਦੀ। ਜਦੋਂ ਤੂੰ ਰਸੋਈ ਚ ਆਏਂਗੀ ਨਾ, ਅਫੀਸ਼ੀਅਲੀ ਰਸੋਈ ਚ ਆਏਂਗੀ ਨਾ, ਉਦੋਂ ਤੈਨੂੰ ਪਤਾ ਲੱਗੂਗਾ। ਆ ਲਓ ਦੀਦੀ, ਆ ਜਾਓ। ਪਹਿਲੇ ਤਾਂ ਆਪਾਂ ਭਾਂਡੇ ਵੀ ਮਾਂਜ ਲਈਏ ਹੁਣ।
ਮਾਂਜ ਤਾਂ ਦਿੱਤੇ ਮੰਮਾ ਨੇ।
ਕੜਛੀ।
ਆਹ ਦੇ ਭਾਂਡੇ ਮਾਂਜੇ ਤਾਂ ਹੈਗੇ ਨੇ, ਆਹ ਕਿੰਨੇ ਹੋਰ ਹੋਏ ਪਏ ਨੇ। ਸਾਡੇ ਘਰੇ ਸਿੰਕ ਭਰੀ ਰਹਿੰਦੀ
ਦੇਖੋ ਤੁਹਾਡੀ ਮੰਮੀ ਸਾਡੀ ਗਾਣੇ ਸੁਣਦੀ ਆ ਇਸ ਟਾਈਮ, ਕੀਰਤਨ ਨਹੀਂ ਲਾਇਆ, ਗਾਣੇ ਸੁਣਦੀ ਮੰਮੀ ਸਾਡੀ।
ਹੈ। ਹਾਂ, ਉਲਟਾ ਕਰਦਾ ਰਹਿ ਰਹਿ ਦੇ ਟਾਈਮ ਗਾਣੇ ਲੱਗੇ ਹੁੰਦੇ ਨੇ। ਨਹੀਂ, ਪਹਿਲਾਂ ਕੀਰਤਨ ਦਿਆ ਸੀ ਚੱਲਣ।
ਕੀਰਤਨ ਬਹੁਤ ਸੁਣਿਆ, ਕਹਿੰਦੇ ਇੰਨਾ ਕੀਰਤਨ ਸੁਣ ਕੇ ਕਿੱਥੇ ਜਾਣਾ।
ਹਾਂ, ਫਿਰ ਕਹਿੰਦੇ ਇੰਨਾ ਥੋੜੀ ਉਹ ਕਰਨਾ।
ਜੀਰਾ।
ਲਓ ਜੀ, ਜੀਰਾ ਤਾਂ ਇੱਥੇ ਹੀ ਹੋਣਾ ਹੈ।
ਜੀਰਾ ਲਿਫਾਫੇ ਚ ਨਹੀਂ ਕਿਸੇ ਨੇ ਪਾਇਆ, ਐਂ ਛੱਡ ਰੱਖਿਆ।
ਤੇ ਕਾ ਲਿਆਂਤਾ ਸਾਡੇ ਘਰਦਿਆਂ ਨੇ ਡਰਾਮਾ।
ਕੀ
ਆਹਾ।
ਸਹੀ ਗੱਲ ਹੈ, ਆਉਂਦਾ ਤਾਂ ਹੈ ਨੀਗਾ।
ਹੋਰ।
ਡਰਾਮਾ ਨਹੀਂ ਹੈਗਾ, ਥੋੜਾ ਜਿਹਾ ਪ੍ਰੈਸ਼ਰ ਬਣਾਓ, ਇਹ ਤਾਂ ਚੀਜ਼ ਹੀ ਬੜੀ ਵਧੀਆ। ਥੋੜਾ ਪ੍ਰੈਸ਼ਰ ਬਣਾ।
ਇੰਨੇ ਨੂੰ ਬੰਦਾ 20 ਭਾਂਡੇ ਮਾਂਜ ਲੈਂਦਾ।
ਗਗਨ, ਇਹ ਚ ਨਿੰਬੂ ਪਾ ਕੇ ਪਨੀਰ ਕੱਢਣੀ।
ਕਿਹਦੇ ਚ?
ਮੈਂ ਦੁੱਧ ਖਰਾਬ ਹੋ ਗਿਆ।
ਕੋਈ ਨਹੀਂ, ਰੱਖ ਦੋ।
ਮਸਾਲਾ ਨਹੀਂ ਪਾਉਣਾ ਅੱਜ, ਚੰਗਾ।
ਹਾਂ ਦੀਦੀ, ਯਾਦ ਰੱਖੀ, ਮਸਾਲਾ ਨਾ ਪਾਈ। ਜੇ ਮਸਾਲਾ ਪਾਇਆ ਸਾਰੀ ਸਬਜ਼ੀ ਖਰਾਬ ਹੋ ਜਾਣੀ, ਮੈਂ ਅੱਗੇ ਕਹਿ ਕੇ ਹਟੀ ਹਾਂ।
ਇੰਨਾ ਟਾਈਮ ਨਹੀਂ ਯਾਰ। ਇਹ ਉਹ ਜਿਹੜੇ ਚਾਈਨੀਜ਼ ਦੇ ਨਹੀਂ ਹੈਗੇ ਚੁੰਨੀਆਂ, ਉਹਨਾਂ ਨੂੰ ਵਾਰਾ ਖਾਂਦੀਆਂ ਹੈਗੀਆਂ ਆਟਵਾ, ਜਿਨ੍ਹਾਂ ਨੇ ਦੋ ਕੁ ਭਾਂਡੇ ਮਾਂਜਣੇ।
ਕੀ ਫਾਇਦਾ।
ਸਾਡੇ ਵਰਗਿਆਂ ਨੂੰ ਨਹੀਂ ਆਹ ਵਾਰਾ ਖਾਂਦਾ ਕੰਮ।
ਨਹੀਂ, ਇਹਦਾ ਮੋਰਾ।
ਉਹ ਇਹ ਲਿਕਵਿਡ ਬਹੁਤ ਵਧੀਆ ਜਿਹੜਾ ਜੰਤਰ ਲਿਆਂਦਾ ਜਿਹਦੇ ਵਿੱਚ ਪਾਇਆ, ਉਹ ਨਹੀਂ ਵਧੀਆ ਹੈਗਾ।
ਅਰੇ ਨਹੀਂ, ਉਹਦੀ ਮੋਰਾ ਜਿਹਾ ਵੱਡਾ ਕਰ ਉਹਦਾ।
ਹਾਂ, ਉਹਦੇ ਚ ਉੱਤੋਂ ਸ਼ੇਕ ਵੀ ਇਹਨਾਂ ਨੇ ਚੰਗੀ ਤਰ੍ਹਾਂ ਨਹੀਂ ਕੀਤਾ ਹੈਗਾ।
ਛੋਲੇ ਥੋੜੇ ਨੇ, ਆਲੂ ਪਾਣੇ ਪੈਣੇ ਵਿੱਚ ਦੋ।
ਹੂੰ। ਕੋਈ ਨਹੀਂ, ਪਾ ਲਓ। ਹੁਣ ਤੇ ਦੀਦੀ ਕਿਸੇ ਨੇ ਨੀ ਰੋਟੀ ਖਾਣੀ, ਮੈਨੂੰ ਪਤਾ। ਨਾ ਬੱਚਿਆਂ ਨੇ ਖਾਣੀ ਹੈ, ਨਾ ਮੈਂ ਖਾਣੀ ਹੈ, ਮੰਮੀ ਨੇ ਵੀ ਨਹੀਂ ਖਾਣੀ ਹੈਗੀ।
ਬੱਚੇ ਖਾਣਗੇ ਖਾਣਗੇ ਨਾ।
ਦਮੂ ਕੀ ਕਹਿੰਦੀ, ਖਾਓਗੇ? ਹਾਂ, ਬਸ ਉਹ ਕਹਿੰਦੀ ਨਹੀਂ ਖਾਣੀ। ਉਹਨੂੰ ਪਤਾ ਬੱਚਿਆਂ ਨੂੰ ਨਹੀਂ ਭੁੱਖ ਹੈਗੀ, ਕਿਉਂਕਿ ਅੱਜ ਦੁਪਹਿਰੇ ਵੀ ਚੌਲ ਚੂਲ ਬਣਾਏ ਸੀ ਨਾ, ਉਹ ਵੀ ਖਾ ਲਏ, ਤਾਂ ਕਰਕੇ ਭੁੱਖ ਨਹੀਂ ਹੈਗੀ। ਹਾਂ, ਇਹਦੇ ਨਾਲ ਮਜ਼ਾ ਆ ਜਾਂਦਾ, ਦੇਖੋ ਕਿੰਨੀ ਝੱਗ ਹੋ ਜਾਂਦੀ ਹੈ। ਪਰ ਇਹ ਹੈ ਕਿ ਸਮਝਦਾਰੀ ਨਾਲ ਵਰਤੇ, ਥੋੜਾ ਜਿਹਾ ਪੈ ਕੇ ਬਹੁਤ ਸਾਰੇ ਭਾਂਡੇ ਮਾਂਜੇ ਜਾਂਦੇ ਇਹਦੇ ਨਾਲ। ਨਾਲੇ ਜਿਹੜਾ ਬੰਦਾ ਭਾਂਡੇ ਮਾਂਜਦਾ ਉਹ ਬੋਰ ਨਹੀਂ ਹੁੰਦਾ ਹੈਗਾ। ਦੇਖੋ ਦਮ ਲੱਗ ਰਿਹਾ ਜਿਵੇਂ ਫਿਲਮਾਂ 'ਚ ਨਹੀਂ ਆਉਂਦਾ ਹੈਗਾ।
ਹੂੰ।
ਹੈ, ਮਜ਼ਾ ਆ ਰਿਹਾ? ਚੱਲ ਫਿਰ ਮਾਂਜਦੇ।
ਨਹੀਂ, ਮੈਨੂੰ ਤਾਂ ਬਿਲਕੁਲ ਵੀ ਮਜ਼ਾ ਨਹੀਂ ਆ ਰਿਹਾ।
ਹੈ, ਬਿਲਕੁਲ ਮਜ਼ਾ ਨਹੀਂ ਆ ਰਿਹਾ?
ਮੈਨੂੰ ਤਾਂ ਬਿਲਕੁਲ ਵੀ ਮਜ਼ਾ ਨਹੀਂ ਆ ਰਿਹਾ।
ਚਲੋ, ਅਜੇ ਤੁਹਾਡੇ ਮਜ਼ੇ ਲੈਣ ਦਾ ਟਾਈਮ ਹੈ, ਤੁਸੀਂ ਲਓ ਮਜ਼ੇ। ਜਦੋਂ ਸਾਡੀ ਉਮਰ 'ਚ ਆ ਗਏ ਫਿਰ ਤਾਂ ਭਾਂਡੇ ਮਾਂਜਣੇ ਪੈਣੇ ਨੇ। ਸਾਡੇ ਘਰਦਿਆਂ ਨੇ ਪਤਾ ਨਹੀਂ ਅੰਦਰ ਕੀ ਮਹਿਫਲ ਲਾ ਰੱਖੀ ਹੈ। ਪਤਾ ਨਹੀਂ ਸਿਰ ਹੀ ਦਰਦ ਕਰੀ ਜਾ ਰਿਹਾ ਨਿੱਕਾ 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 ਨਿੱਕਾ। ਨਾ ਤਾਂ ਰਾਤੀ ਨੀਂਦ ਆਉਂਦੀ ਹੈ। ਇੱਕ ਤਾਂ ਸੱਚੀ ਦੱਸਾਂ ਨਾ, ਸਕੂਲ ਵੀ ਨਹੀਂ ਜਾ ਰਹੇ ਨਾ ਤੇ ਮੇਰਾ ਦਿਲ ਨਹੀਂ ਲੱਗਣ ਦਿਆ ਸਕੂਲ ਬਿਨਾਂ। ਮੈਨੂੰ ਐ ਹੋਇਆ ਇੱਕ ਤਾਂ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਤੇ ਬੜਾ ਨੁਕਸਾਨ ਹੋ ਰਿਹਾ ਸਾਰੇ ਪਾਸੇ। ਅੱਜ ਤੇ ਸਾਰਾ ਦਿਨ ਮੈਂ ਦੇਖ ਦੇਖ ਕੇ ਨਾ ਇੰਟਰਨੈਟ ਤੇ ਲੋਕਾਂ ਦੇ ਘਰਾਂ ਦੇ ਘਰ ਰੁੜ ਕੇ, ਕਿੰਨੀ ਮਿਹਨਤ ਨਾਲ ਆਪਾਂ ਘਰ ਬਣਾਉਂਦੇ ਆ, ਤੇ ਉਹ ਜਦੋਂ ਆਪਣੀਆਂ ਅੱਖਾਂ ਦੇ ਸਾਹਮਣੇ ਇਦਾਂ ਬਰਬਾਦ ਹੋਣ ਤੇ ਨਹੀਂ ਜਰਿਆ ਜਾਂਦਾ ਨਾ। ਉਹ ਪਰਮਾਤਮਾ ਅੱਗੇ ਕਹਿੰਦੇ ਕਿਸੇ ਦਾ ਜ਼ੋਰ ਵੀ ਨਹੀਂ ਹੈਗਾ, ਆਪਾਂ ਕੀ ਕਰ ਸਕਦੇ ਹਾਂ। ਆਹ ਗਲਾਸ ਲਿਆਂਦੇ ਹੀ ਹੈਗੇ ਪਲਾਸਟਿਕ ਦੇ ਨੇ, ਪਰ ਲੱਗਦੇ ਕੱਚ ਦੇ ਨੇ। ਦਮੂ, ਮੇਰੀ ਸਲਾਹ ਐਂ ਕਰ, ਤੂੰ ਮੇਰੇ ਨਾਲ ਭਾਂਡੇ ਧਵਾ ਦੇ, ਮੈਂ ਮਾਂਜੀ ਜਾਨੀ ਹਾਂ, ਠੀਕ ਹੈ? ਮੈਂ ਉਧਰ ਮਾਂਜ ਕੇ ਸਿੱਟਦੀ ਹਾਂ, ਮੈਨੂੰ ਇੱਥੇ ਸ਼ੀਸ਼ੇ ਸਾਫ਼ ਕਰਨੀ ਹੈ। ਇੱਕ ਸਿੰਕ 'ਚ ਅਸੀਂ ਮਾਂਜ ਕੇ ਰੱਖਦੇ ਹਾਂ ਤੇ ਇੱਕ 'ਚ ਉਹ ਕਰਦੇ ਹਾਂ, ਸਾਡੇ ਦੋਨਾਂ ਸਿੰਕਾਂ 'ਚ ਭਰ ਜਾਂਦੇ ਨੇ। ਆਪਾਂ ਬਾਅਦ 'ਚੋਂ ਚੱਕਦੇ ਹਾਂ ਇਹਨੂੰ। ਇਹਨਾਂ ਦੇ ਬੇਲਪੁਰੀ ਵਾਲੀ ਕੌਲੀ ਵੀ ਨਹੀਂ ਸੁੱਟੀ, ਮਿਡਲ ਕਲਾਸ ਫੈਮਿਲੀ ਦੀਆਂ ਨਿਸ਼ਾਨੀਆਂ।
ਇਹ 'ਚ ਦਾਲ ਪਾ ਲਾਂਗੇ।
ਹੈਂ? ਹੋਰ ਦਾਲ ਪਾ ਦਾਂਗੇ, ਕੋਈ ਸੌ ਚ ਆਟਾ ਕੱਢ ਕੇ ਰੱਖ ਦੇਣਾ ਹੈ, ਥੋੜੇ ਕੰਮ ਕਰਨੇ ਨੇ ਕਿਤੇ।
ਦਾਲ ਪਾ ਲਾਂਗੇ।
ਚਲੋ ਗਾਇਜ਼, ਆਪਾਂ ਹੁਣ ਕਰ ਲਈਏ ਕੰਮ ਕਾਰ ਤੇ ਆਪਾਂ ਤੁਹਾਨੂੰ ਮਿਲਾਂਗੇ ਵਲੌਗ ਤੋਂ ਬਾਅਦ, ਕਿਉਂਕਿ ਦਮਨ ਮੇਰਾ ਪੁੱਤ ਕੈਮਰਾ ਫੜ ਕੇ ਖਲੋਤਾ ਹੈ ਤੇ ਹੁਣ ਮੈਂ ਦਮਨ ਨੂੰ ਕਹਿਣਾ ਕਿ ਤੂੰ ਮੇਰੇ ਨਾਲ ਭਾਂਡਾ ਢੋ, ਕੰਮ ਛੇਤੀ ਨਿਬੜ ਜਾਏਗਾ ਆਪਣਾ। ਜੇ ਫਿਰ ਆਪਾਂ ਜਾਣਾ ਹੋਇਆ ਫਿਰ ਆਪਾਂ ਤੁਰ ਜਾਂਗੇ।
ਕਿੱਥੇ?
ਸੁਨਾਮ।
ਕਿਉਂ?
ਕੰਮ ਹੈ ਮੰਮਾ ਹੋਣਾਂ ਨੂੰ।
ਮੰਡੀ
ਅਮਨ ਮੰਮਾ ਤੇ ਸੋਨੂੰ ਮੰਮਾ ਦੋਨਾਂ ਨੂੰ। ਮੈਂ ਵੀ ਤੁਰ ਜਾਂਗੀ, ਟਾਈਮ ਪਾਸ ਹੋ ਜਾਏਗਾ। ਮੈਂ ਅੱਜ ਨਹਾਉਣਾ ਵੀ ਗਾਇਸ। ਅੱਜ ਤਾਂ ਬਹੁਤ ਕਦੀ ਕਦੀ ਦਿਨ ਹੀ ਇਦਾਂ ਦਾ ਚੜਦਾ ਵੀ ਕੁਝ ਕਰਨ ਨੂੰ ਜੀ ਨਹੀਂ ਕਰਦਾ। ਅੱਜ ਦਿਨ ਹੀ ਇਦਾਂ ਦਾ ਚੜਿਆ ਸੀਗਾ, ਪਰ ਅੱਜ ਦਿਨ ਦੇ ਵਿੱਚ ਸਾਨੂੰ ਬਹੁਤ ਵੱਡੀ ਗੁੱਡ ਨਿਊਜ਼ ਵੀ ਮਿਲੀ ਹੈ। ਇਨ ਫਿਊਚਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਕਿਹੜੀ ਗੁੱਡ ਨਿਊਜ਼ ਹੈ।
ਤੁਹਾਡੇ ਵਾਲ ਨਾ ਗਿੱਲੇ ਹੋ ਜਾਣ ਸ਼ੈਂਪੂ ਨਾਲ ਫਿਰ।
ਕੋਈ ਨਹੀਂ ਪਤਾ, ਧੋਣ ਵਾਲੇ ਨੇ ਵੈਸੇ ਵੀ।
ਜਿੰਨਾ ਕੁ ਗੈਸ ਚੱਲਿਆ।
ਹੈ ਪਤਾ ਨਹੀਂ ਇਹ ਕਾਹਤੋਂ ਘੱਟ ਚੱਲਦਾ। ਅਮਨ ਕਹਿੰਦੀ ਦੋਨੇ ਵੇਚ ਕੇ ਇੱਕ ਚੁੱਲ੍ਹਾ ਲੈ ਆਈਏ ਚੱਜ ਦਾ। ਗੱਲਾਂ ਗੱਲਾਂ ਸਕਾਰਪੀਓ ਲੈਣ ਦੀਆਂ ਤੇ ਗੈਸ ਉਦਾਂ ਹੀ ਲੈ ਆਓ ਵੀ ਵੇਚ ਕੇ ਲੈ।
ਦੋਨੇ ਵੇਚ ਕੇ ਚੁੱਲ੍ਹਾ ਆਉਣਾ ਹੀ।
ਮੈਂ ਕਹਿੰਦੇ ਫੋਰਚੂਨਰ ਲੈਣੀ ਜਾਂ ਫਲਾਣੀ ਲੈਣੀ ਹੈ। ਚਲੋ guys, okay, tata, bye bye. Damu ਨੂੰ ਲਾਈਏ ਆਪਾਂ ਆਪਣੇ ਨਾਲ ਕੰਮ।